Mehak Watan Di Live Web T V ਦੇਖ ਰਹੇ ਪਿਆਰੇ ਦਰਸ਼ਕੋ, ਪ੍ਰੋਗਰਾਮ Ru Bru ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਕਿਸੇ ਖਾਸ ਸ਼ਖਸੀਅਤ ਨਾਲ, ਕਿਸੇ ਖਾਸ ਵਿਸ਼ੇ ਦੇ ਉੱਤੇ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਪ੍ਰੋਫੈਸਰ ਬਲਵਿੰਦਰ ਸਿੰਘ ਨਾਲ, ਪਿੰਡ ਦੌਲਤਪੁਰਾ ਵਿਖੇ ਬਣੇ ਬਾਬਾ ਮਹਿੰਗਾ ਸਿੰਘ ਜੀ ਕੁਦਰਤੀ ਪਾਰਕ ਬਾਰੇ। ਆਓ ਜਾਣੀਏ ਇਸ ਪਾਰਕ ਬਾਰੇ ਅਤੇ ਵੇਖੀਏ ਇਸ ਪਾਰਕ ਵਿੱਚ ਕੀ ਕੁਝ ਬਣਿਆ ਤੇ ਕਿੱਦਾਂ ਬਣਿਆ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਛੱਪੜ ਬਾਰੇ ਦੱਸੋ ਜੀ, ਕੀ ਬਣਾਇਆ, ਕਿੱਦਾਂ ਦਾ ਪਾਰਕ ਬਣਾਇਆ?
ਇਹ ਪਿੰਡ ਦੌਲਤਪੁਰਾ ਦੇ ਵਿੱਚ ਆਪਾਂ ਖੜੇ ਆ ਜੀ, ਤੇ ਇੱਥੇ ਜਿਹੜਾ ਹੈਗਾ ਛੱਪੜ ਸੀਗਾ, ਇਹਦੇ ਵਿੱਚ ਕਾਫੀ ਸਾਰੀਆਂ ਰੂੜੀਆਂ ਲੱਗੀਆਂ ਹੋਈਆਂ ਸੀਗੀਆਂ, ਗੰਦਗੀ ਦਾ ਢੇਰ ਸੀਗੇ।
ਹਾਂਜੀ।
ਤੋਂ ਅਸੀਂ ਸਾਰੇ ਪਿੰਡ ਵਾਸੀਆਂ ਨੇ, ਜਿਹੜੇ ਅਗਾਂਹ ਵਧੂ ਬੰਦੇ ਹੈਗੇ ਜਾਂ ਬਾਬਾ ਮਹਿੰਗਾ ਸਿੰਘ ਗੁਰਦੁਆਰਾ ਸਾਡੇ ਨਾਲ ਹੀ ਹੈ, ਉਹਨਾਂ ਦੇ ਜਿੰਨੇ ਵੀ ਜਿਹੜੇ ਆ ਉਹਨਾਂ ਦੇ ਉਹਦਾ ਜਿਹੜਾ ਹੈਗਾ ਮਿਹਨਤ ਕਰ ਰਹੇ ਹੈਗੇ ਆ, ਤਾਂ ਉਹਨਾਂ ਨੇ ਸਾਰਾ ਜਿਹੜਾ ਹੈਗਾ ਸਾਡੇ ਨਾਲ ਰਲ ਕੇ ਤਾਂ ਅਸੀਂ ਇਹ ਪਾਰਕ ਜਿਹੜਾ ਹੈ ਤਿਆਰ ਕੀਤਾ।
ਹੂੰ ਹਾਂਜੀ। ਜੀ।
ਇਹਦਾ ਨਾਂ ਵੀ ਅਸੀਂ ਬਾਬਾ ਮਹਿੰਗਾ ਸਿੰਘ ਜੀ ਦੇ ਨਾਂ ਤੇ ਰੱਖਿਆ, ਬਾਬਾ ਮਹਿੰਗਾ ਸਿੰਘ ਕੁਦਰਤੀ ਪਾਰਕ। ਤੇ ਇਹ ਸਾਡੇ ਜਿੰਨੇ ਵੀ ਸਹਿਯੋਗੀ ਸੱਜਣ ਸੀਗੇ, ਉਹਨਾਂ ਨੇ ਆਪਣੇ ਖੁਦ ਟਰੈਕਟਰ ਲਿਆ ਕੇ ਇਹਨੂੰ ਪੱਧਰਾ ਕੀਤਾ। ਪੱਧਰਾ ਕਰਨ ਤੋਂ ਬਾਅਦ ਜਿਹੜਾ ਹੈਗਾ ਇੱਥੇ ਅਸੀਂ ਘੱਟੋ ਘੱਟ ਇੱਕ ਹਜ਼ਾਰ ਬੂਟਾ ਜਿਹੜਾ ਹੈਗਾ ਉਹ ਇੱਥੇ ਲਗਾਇਆ।
ਪਹਿਲਾਂ ਕੀ ਸੀ ਇਸ ਜਗ੍ਹਾ ਤੇ?
ਪਹਿਲਾਂ ਛੱਪੜ ਹੈ ਜੀ, ਸਿੰਪਲ ਜਿਹੜਾ ਹੈਗਾ ਛੱਪੜ ਸੀਗਾ।
ਹੂੰ ਜੀ।
ਛੱਪੜ ਨੂੰ ਇੱਕ ਸੈਰਗਾਹ ਦੇ ਰੂਪ ਦੇ ਵਿੱਚ, ਇੱਕ ਵਧੀਆ ਪਾਰਕ ਦੇ ਰੂਪ ਦੇ ਵਿੱਚ ਤਿਆਰ ਕਰਨ ਦਾ ਸਾਡਾ ਉਪਰਾਲਾ ਹੈਗਾ।
ਹੂੰ
ਤੇ ਸਾਡੇ ਨਾਲ ਦੋਨਾਂ ਪਿੰਡਾਂ ਦੇ ਜਿਹੜੇ ਮੋਹਤਵਾਰ ਸੱਜਣ ਹੈਗੇ ਆ, ਉਹ ਸਾਡੇ ਨਾਲ ਜੁੜੇ ਹੋਏ ਆ। ਅੱਜ ਕਿਸੇ ਕਾਰਨ ਸਾਡੇ ਦਰਮਿਆਨ ਉਹ ਕਿਸੇ ਰੁਝੇਵੇਂ ਕਰਕੇ ਨਹੀਂ ਇਹਦੇ ਵਿੱਚ ਸ਼ਾਮਲ ਹੈਗੇ। ਤੇ ਅਸੀਂ ਫਿਰ ਇੱਥੋਂ ਅਸੀਂ ਇੱਕ ਗਿਆਨ ਦਾ ਇਹਨੂੰ ਸ਼ੁਰੂ ਕੀਤਾ ਵੀ ਗਿਆਨ ਦਈਏ ਲੋਕ ਆਪਾਂ, ਜਿੰਨੀ ਵੀ ਸੰਗਤ ਆਉਂਦੀ ਹੈ ਤੋਂ ਇੱਥੋਂ।
ਗੁਰੂ ਨਾਨਕ ਦੇਵ ਜੀ ਦਾ ਉਦੇਸ਼।
ਹਾਂਜੀ, ਤੋ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਜੀ। ਹੂੰ ਹੂੰ
ਤੇ ਜਿੰਨਾ ਵੀ ਅਸੀਂ ਇਹਦਾ ਇੱਕ ਗਿਆਨ ਦਾ ਦੇਣ ਦੀ ਕੋਸ਼ਿਸ਼ ਕੀਤੀ, ਕਿੱਲੇ 'ਚ ਕਿੰਨੇ ਮਰ ਕਨਾਲਾਂ ਹੁੰਦੀਆਂ, ਮਰਲੇ ਹੁੰਦੇ ਆ।
ਹਾਂਜੀ।
ਭਗਤ ਪੂਰਨ ਸਿੰਘ ਜੀ ਦੇ ਉਪਦੇਸ਼ ਹੈ, ਕੁਦਰਤੀ ਸੋਮਿਆਂ ਦੀ ਰੱਖਿਆ ਕਰੋ, ਸਾਦਾ ਜੀਵਨ ਬਤੀਤ ਕਰੋ, ਵੱਧ ਤੋਂ ਵੱਧ ਰੁੱਖ ਲਗਾ ਕੇ ਮਨੁੱਖਤਾ ਦਾ ਭਲਾ ਕਰੋ।
ਜੀ। ਹੂੰ
ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਉਹਨਾਂ ਨੇ ਜਿਹੜੇ ਸੰਦੇਸ਼ ਦਿੱਤੇ ਸੀਗੇ, ਅੱਜ ਵੀ ਉਹ ਜਿਹੜੇ ਸੰਦੇਸ਼ ਆ ਸਾਡੇ ਤੇ ਲਾਗੂ ਹੋ ਰਹੇ। ਅਸੀਂ ਭੁਗਤ ਰਹੇ ਹਾਂ ਜਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ।
ਹੂੰ
ਵਾਤਾਵਰਨ ਪ੍ਰਦੂਸ਼ਣ ਕੀਤਾ ਹੋਇਆ, ਪੰਜਾਬ ਦਾ ਨਕਸ਼ਾ ਹੈਗਾ, ਪੰਜਾਬ ਦੇ ਵਿੱਚ ਸਾਰਾ ਭਗਤ ਸਿੰਘ ਜੀ ਦੀ ਜਿਹੜੀ ਆਪਾਂ ਸੋਚ ਤੇ ਚੱਲ ਰਹੇ ਹੈਗੇ ਆ।
ਹੂੰ
ਅੱਗੇ ਸਾਡੇ ਕੋਲੇ ਨਸ਼ਿਆਂ ਦੇ ਉੱਤੇ ਅਸੀਂ ਕਹਿ ਰਹੇ ਹਾਂ ਕਿ ਭਾਈ ਆਪਾਂ ਨੂੰ ਜਿਹੜਾ ਸਮਾਜ ਹੈ ਇਹ ਆਪਣਾ ਨਸ਼ਾ ਮੁਕਤ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਤੇ ਨਸ਼ੇ ਨਾਲ ਵੇਖੋ ਕਿੰਨੇ ਪਰਿਵਾਰ ਜਿਹੜੇ ਉੱਜੜ ਰਹੇ ਆ, ਇਹਦਾ ਸੰਦੇਸ਼ ਦਿੱਤਾ। ਪ੍ਰਸ਼ਾਦਾ ਕਿੰਨੇ ਵਜੇ ਛਕਣਾ ਹੈਗਾ, ਸਹੀ ਟਾਈਮ, ਖਾਣ ਪੀਣ ਸਾਡਾ ਸਹੀ ਹੋਵੇ ਤਾਂ ਅਸੀਂ ਤੰਦਰੁਸਤੀ ਜਿਹੜੀ ਹੈ ਉਹਦੇ ਲੈ ਸਕਦੇ ਹੈਗੇ ਆ, ਬਿਮਾਰੀਆਂ ਤੋਂ ਬਚ ਸਕਦੇ ਹਾਂ।
ਸਹੀ ਟਾਈਮ। ਹੂੰ ਹੂੰ
ਤੇ ਇਹ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਹੈ ਉਹਨੂੰ ਦਰਸਾਇਆ ਗਿਆ।
ਸਾਹਿਬਜ਼ਾਦਿਆਂ ਦੀ ਸ਼ਹਾਦਤ। ਜੀ। ਜੀ।
ਸਿਹਤ ਬਾਰੇ ਦੱਸਿਆ ਗਿਆ, ਗੁੱਸਾ, ਦੁਖੀ, ਚਿੰਤਾ, ਤਣਾਅ, ਡਰ ਕਿਸ ਤਰ੍ਹਾਂ ਸਾਡੇ ਸਰੀਰ ਨੂੰ ਜਿਹੜਾ ਹੈਗਾ ਉਹ ਨੁਕਸਾਨ ਪਹੁੰਚਾ ਰਹੇ ਆ।
ਹੂੰ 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 ਹੂੰ
ਦਸਾਂ ਗੁਰੂਆਂ ਦਾ ਸਾਡਾ ਜਿਹੜਾ ਪੂਰਾ ਇਤਿਹਾਸ ਇਸ ਦੇ ਵਿੱਚ ਦਿੱਤਾ ਹੋਇਆ।
ਊੜਾ ਐੜਾ ਈੜੀ ਇੱਕ ਵਧੀਆ ਤਰੀਕੇ ਨਾਲ, ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਈੜੀ ਇਸ਼ਨਾਨ ਕਰ ਪਿਆਰੇ, ਸੱਸਾ ਸਾਫ਼ ਦੰਦ ਕਰ ਸਾਰੇ, ਤੋਂ ਬਹੁਤ ਸੋਹਣਾ ਲਿਖਿਆ ਹੋਇਆ, ਉਹ ਚੀਜ਼ ਇਹ ਦਿੱਤੀ ਹੋਈ ਆ।
ਜੀ। ਹਾਂਜੀ।
ਦਿਮਾਗ ਨੂੰ ਤੇਜ਼ ਰੱਖਣਾ ਕਿਸ ਤਰ੍ਹਾਂ, ਅਸੀਂ ਕਿਹੜੇ ਕਿਹੜੇ ਚੀਜ਼ਾਂ ਖਾਣੀਆਂ ਚਾਹੀਦੀਆਂ, ਤੇ ਸਾਡੇ ਪਿੰਡ ਦੀ ਲੋਕ ਸਭਾ ਜਿਹੜੀ ਆ, ਕਿਵੇਂ ਕਿਵੇਂ ਸਾਡੀਆਂ ਸੱਥਾਂ ਜਿਹੜੀਆਂ, ਪੁਰਾਣਾ ਸਾਡਾ ਇਤਿਹਾਸ ਹੈ, ਕਿੰਨੀ ਮਹੱਤਤਾ ਇਹਦੀ ਜਿਹੜੀ ਸੱਥਾਂ ਦੀ, ਤੇ ਇਹ ਸਾਰਾ ਸੱਥਾਂ ਦੇ ਬਾਰੇ ਦੱਸਿਆ ਹੋਇਆ।
ਹੂੰ। ਜੀ। ਹੂੰ ਹੂੰ।
ਤੋ ਇਸ ਤਰ੍ਹਾਂ ਹੋਰ ਵੀ ਅਸੀਂ ਇਹ ਜਿਹੜੇ ਉਪਰਾਲੇ ਕਰਾਂਗੇ।
ਉਪਰਾਲਾ ਬਹੁਤ ਵਧੀਆ ਜੀ, ਇਹਨੂੰ ਦੇਖਣ ਆਉਂਦੇ ਲੋਕ, ਕਦਾ ਪਤਾ ਕਿਸ ਨੂੰ ਇਹਦੇ ਬਾਰੇ?
ਹਾਂਜੀ ਬਿਲਕੁਲ ਜੀ, ਬਿਲਕੁਲ। ਬਹੁਤ ਸਾਰੀਆਂ ਸਾਡੇ ਕੋਲੇ ਜਿੱਦਾਂ ਅਸੀਂ ਸ਼ੁਰੂ ਕੀਤਾ ਸੀਗਾ, ਰਾਊਂਡ ਗਲਾਸ ਫਾਊਂਡੇਸ਼ਨ ਨੇ ਸਾਰੀ ਪਲਾਂਟੇਸ਼ਨ ਦਿੱਤੀ ਸੀਗੀ। ਇਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਖੇਤੀਬਾੜੀ ਵਿਭਾਗ ਦੇ ਮੁੱਖ ਖੇਤੀਬਾੜੀ ਅਫਸਰ ਆ, ਉਹ ਵੀ ਇੱਥੇ ਹੋ ਕੇ ਗਏ ਆ।
ਹਾਂਜੀ।
ਨਾਸਾ ਦੇ ਵਿਗਿਆਨੀ ਪਿੰਡ ਚੂੜ ਚੱਕ ਤੋਂ, ਉਹ ਵੀ ਇੱਕ ਦਿਨ ਇੱਥੇ ਵਿਜ਼ਿਟ ਕਰਕੇ ਗਏ ਸੀ।
ਜੀ।
ਭੈਣ ਜੀ ਰੂਬੀ ਦਿਓਲ ਅਮਰੀਕਾ ਤੋਂ ਵਿਸ਼ੇਸ਼ ਤੌਰ ਦੇ ਉੱਤੇ ਆਏ ਸੀਗੇ, ਉਹਨਾਂ ਨੇ ਸਾਨੂੰ ਇੱਕ ਲੱਖ ਰੁਪਇਆ ਜਿਹੜਾ ਹੈਗਾ ਉਹ ਪਾਰਕ ਦੀ ਤਿਆਰੀ ਕਰਨ ਵਾਸਤੇ ਦਿੱਤਾ ਸੀਗਾ।
ਹਾਂਜੀ। ਹੂੰ। ਠੀਕ ਹੈ ਜੀ।
ਤੋਂ ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀਗਾ ਇੱਥੇ, ਬਹੁਤ ਸਾਰੀਆਂ ਸੰਗਤਾਂ ਨੇ ਸਾਨੂੰ ਸ਼ੈੱਡ ਬਣਾ ਕੇ ਦਿੱਤਾ ਹੈਗਾ ਤੇ ਕਿਸੇ ਨੇ ਬੈਂਚ ਬਣਾ ਕੇ ਦਿੱਤੇ ਆ।
ਹੂੰ ਹੂੰ।
ਉਹ ਸਾਰਾ ਸਹਿਯੋਗ ਜਿਹੜਾ ਪਿੰਡ ਵਾਲਿਆਂ ਵੱਲੋਂ ਹੀ ਆ ਰਿਹਾ। ਤੇ ਇਹਦੇ ਵਿੱਚ ਇਹ ਅਸੀਂ ਪੱਕਾ ਜਿਹੜਾ ਇੱਕ ਲੜਕਾ ਰੱਖਿਆ ਹੋਇਆ, ਜਿਹੜਾ ਕਿ ਆਪਾਂ ਇਹਦੀ ਜਿਹੜੀ ਸੰਭਾਲ ਕਰਦਾ ਹੈਗਾ।
ਸੇਵ ਸੰਭਾਲ ਲਈ। ਠੀਕ ਹੈ ਜੀ।
ਤੇ ਇਹ ਸਾਨੂੰ ਹਜੇ ਤਿੰਨ ਚਾਰ ਮਹੀਨੇ ਹੋਏ ਆ, ਹਜੇ ਸਟਾਰਟਿੰਗ ਆ ਸਾਡੀ, ਤੇ ਹੌਲੀ ਹੌਲੀ ਆਹ ਜਿਹੜਾ ਸਾਡਾ ਇਹ ਦੋਨੋਂ ਚੀਜ਼ਾਂ ਖਾਨੇ ਹੈਗੇ ਆ, ਇਹਨਾਂ ਨੂੰ ਅਸੀਂ ਸਾਫ਼ ਕਰਕੇ ਇੱਥੇ ਬੱਚਿਆਂ ਦੀਆਂ ਖੇਡਾਂ ਵਗੈਰਾ ਜਾਂ ਜਿਹੜੇ ਵਾਲੀਬਾਲ ਦੀ ਕੋਈ ਨੈੱਟ ਵਗੈਰਾ ਲਗਾ ਦਿਆਂਗੇ, ਤਾਂ ਕਿ ਗਰਾਊਂਡ ਬਣਾ ਦਿਆਂਗੇ, ਉਹਦੇ ਨਾਲ ਜਿਹੜਾ ਹੈਗਾ ਇੱਥੇ ਖੇਡਣਗੇ।
ਜੀ। ਹਾਂਜੀ। ਹੂੰ ਹੂੰ ਹੂੰ। ਜੀ।
ਇਹ ਸਾਡੇ ਕੁਛ ਅਸੀਂ ਸੰਦੇਸ਼ ਵੀ ਨਾਲ ਲਾਏ ਸੀਗੇ, ਰੁੱਖਾਂ ਤੋਂ ਜਦੋਂ ਮਿਲੇ ਹਰਿਆਲੀ, ਜੀਵਨ ਨੂੰ ਉਦੋਂ ਮਿਲੇ ਖੁਸ਼ਹਾਲੀ।
ਜੀ। ਹੂੰ।
ਤੋਂ ਲਾਈਟਾਂ ਲਗਵਾਤੀਆਂ ਸੀਗੀਆਂ, ਇਹਦੇ 'ਚ ਲਾਈਟਾਂ ਵੀ ਲੱਗੀਆਂ ਹੋਈਆਂ, ਰਾਤ ਨੂੰ ਲਾਈਟਾਂ ਜਗਦੀਆਂ।
ਅੱਛਾ ਜੀ। ਠੀਕ ਹੈ।
ਤੋਂ ਹੁਣ ਲੋਕ ਪਿੰਡ ਵੱਲੋਂ ਇੱਥੇ ਗੁਰਦੁਆਰਾ ਸਾਹਿਬ ਆਉਣ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਹੀਂ, ਸਾਰੇ ਪਾਸਿਓਂ ਅਸੀਂ ਇਹਨੂੰ ਪਿੰਡ ਨਾਲ ਜੋੜਿਆ ਹੋਇਆ।
ਠੀਕ ਹੈ ਜੀ।
ਤੇ ਇਹ ਸਾਰੀ ਚੀਜ਼ ਜਿਹੜੀ ਆ
ਇਹ ਪਿੰਡ ਦੌਲਤਪੁਰਾ ਨੀਵਾਂ ਦਾ ਕਿ ਉੱਚੇ ਦਾ ਕਿ ਦੋਨਾਂ ਪਿੰਡਾਂ ਦੀ ਸਾਂਝੀ ਹੈ?
ਦੋਨੋਂ ਪਿੰਡਾਂ ਸਾਂਝਾ ਹੀ ਹੈ ਜੀ, ਦੋਨਾਂ ਦੋਨੋਂ ਪਿੰਡਾਂ ਦਾ, ਦੌਲਤਪੁਰਾ ਨੀਵਾਂ ਤੇ ਇਹਨਾਂ ਦਾ।
ਠੀਕ ਹੈ। ਬਾਹਰਲੇ ਪਿੰਡਾਂ ਦੇ ਵੀ ਆਉਂਦੇ ਕੁਛ ਲੋਕ?
ਨਹੀਂ, ਬਾਹਰਲੇ ਨਹੀਂ ਆਉਂਦੇ ਅਸੀਂ ਹਜੇ।
ਜੀ, ਹਜੇ ਪਤਾ ਨਹੀਂ ਹੈ ਨਾ।
ਹਾਂਜੀ, ਇਹ ਸਾਰਾ ਅਸੀਂ ਸ਼ੈੱਡ ਬਣਾਇਆ ਸੀਗਾ, ਬਾਬਾ ਮਹਿੰਗਾ ਸਿੰਘ ਕੁਦਰਤੀ ਪਾਰਕ, ਪਿੰਡ ਦੌਲਤਪੁਰਾ।
ਹੂੰ। ਜੀ।
ਇਹ ਨਰਿੰਦਰਪਾਲ ਉੱਪਲ ਜੀ ਰਿਟਾਇਰਡ ਐਸਡੀਓ ਨੇ, ਡਾਕਟਰ ਕੇਵਲ ਸਿੰਘ ਜੀ ਨੇ, ਬੂਟਾ ਸਿੰਘ ਦੌਲਤਪੁਰਾ ਹੁਣੇ ਚਲੇ ਗਏ ਆਪਣੇ ਵਿੱਚੋਂ, ਤੇ ਹੋਰ ਬਹੁਤ ਸਾਰੇ ਸੱਜਣ ਜਿਹੜੇ ਆ ਸਾਡੇ ਨਾਲ, ਬਾਬਾ ਅਜਮੇਰ ਸਿੰਘ ਪਿੰਡ ਦੇ ਸਰਪੰਚ, ਪੰਚਾਇਤ ਸਾਰੀ, ਸਾਰੇ ਦਾ ਬਹੁਤ ਵੱਡਾ ਸਹਿਯੋਗ ਹੈ।
ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ। ਸੈਲਫੀਆਂ ਲੈਣ ਦਾ ਕਾਫੀ ਰੁਝਾਨ ਹੈ, ਇਹਦੇ ਲਈ ਬਣਾਇਆ ਫਿਰ ਤੁਸੀਂ?
ਹਾਂਜੀ ਹਾਂਜੀ, ਸੈਲਫੀਆਂ ਦਾ ਜੀ।
ਇਹ ਕਾਕਾ ਨੇ ਵੀ ਖੜਨਾ, ਨਾਲ ਖੜੀ ਮਾੜਾ ਜਿਹਾ ਚੱਲ ਕੇ।
ਹਾਂਜੀ
ਇੱਥੇ ਹਰ ਜਨਮ ਦਿਨ ਤੇ ਬੱਚਾ ਜਾਂ ਕੋਈ ਸਿਆਣਾ ਜੀ ਇੱਕ ਦਰਖਤ ਲਾ ਕੇ ਜਾਂਦਾ, ਨਾਲ ਗਿਆਰਾਂ ਸੌ ਰੁਪਈਆ ਦਿੰਦਾ ਜੀ।
ਹਾਂਜੀ।
ਬੱਚਿਆਂ ਦਾ ਜਨਮ ਦਿਨ ਇੱਥੇ
ਅੱਛਾ, ਠੀਕ ਹੈ ਜੀ।
ਇਸ ਸਮੇਂ ਲੋਕਾਂ ਨੇ ਹੁਣ ਘਰਾਂ 'ਚ ਬੰਦ ਕਰਤਾ ਜੀ,
ਮਨਾਉਂਦੇ ਆ ਜੀ।
ਠੀਕ ਹੈ ਜੀ।
ਇੱਥੇ ਕਰ ਰਹੇ ਆ ਜੀ। ਚੂਹੇ ਦਾ ਬੱਚਾ ਕੈਨੇਡਾ, ਇੰਗਲੈਂਡ ਆ, ਇੱਥੇ ਇੱਕ ਦਰਖਤ ਲਾ ਕੇ ਗਿਆਰਾਂ ਸੌ ਰੁਪਈਆ ਵੀ ਦਾਨ ਕਰਦੇ ਆ ਜੀ।
ਹਾਂਜੀ। ਨਹੀਂ, ਫੋਟੋ ਵੀ ਕਰ ਲਈਏ ਨਾਲ ਦੀ ਨਾਲ।
ਹਾਂਜੀ
ਮੈਂ ਬਰਫੀ ਖਵਾ ਕੇ ਜਾਂਦੇ ਆ ਜੀ।
ਹਾਂਜੀ, ਠੀਕ ਹੈ ਜੀ। ਪਿੰਡ ਵਾਲੇ ਆਉਂਦੇ ਸਾਰੇ ਫਿਰ ਉੱਥੇ ਕਿ
ਹਾਂ ਹਾਂ।
ਹਾਂਜੀ, ਆਪਣਾ ਪਰਿਵਾਰ ਲੈ ਕੇ ਆਉਂਦੇ ਸਾਰਾ ਜੀ।
ਬੁਲਾਉਂਦੇ ਜੀ ਇਹਨੂੰ? ਅੱਛਾ।
ਕੋਈ ਵੀ ਦੇਣਾ ਉਹਨਾਂ ਦਾ
ਹੂੰ।
ਹੁਣ ਨਿਕਾਸੀ ਦਾ ਕੀ ਸਾਧਨ ਹੈ?
ਬੱਚੇ ਦਾ ਕੋਈ ਜਨਮ ਦੇਣਾ ਹੈ।
ਅਸੀਂ ਇਹ 'ਚ ਵਾਲੀਬਾਲ ਦਾ ਗਰਾਊਂਡ ਬਣਾ ਰਹੇ ਹਾਂ ਜੀ।
ਪਾਣੀ ਦਾ ਨਿਕਾਸ ਕਿੱਥੇ ਕਰਦੇ ਆ? ਉਹ ਉਧਰ ਹੀ
ਟੇਬਲ ਟੈਨਿਸ ਦਾ ਤੇ ਵਾਲੀਬਾਲ ਦਾ ਜੀ।
ਇਹ ਪਾਣੀ ਪਿੰਡ ਦਾ ਆਉਂਦਾ ਵਿੱਚ ਸਾਰਾ?
ਇਹ ਪਿੰਡ ਦਾ ਜੀ।
ਹਾਂਜੀ ਹਾਂਜੀ ਇਹ ਇਹ ਦੋ ਚ ਨਹੀਂ ਆਉਂਦਾ, ਇਹਨਾਂ ਚ ਆਉਂਦਾ ਜੀ, ਇਹਨਾਂ ਦੋ ਚ ਨਹੀਂ ਆਉਂਦਾ।
ਤੇ ਨਿਕਾਸੀ ਇਹਦੀ? ਪਿੰਡ ਦੀ ਨਿਕਾਸੀ?
ਪਿੰਡ ਦੀ ਖਾਲੀ ਸੇਮ ਨਾਲ ਆਈ ਨਾਲ ਨਾਲ ਜੀ, ਉਹ ਸੇਮ ਨਾਲ ਆਈ।
ਅੱਛਾ, ਠੀਕ ਆ,
ਇਸ ਪਿੰਡ ਦੀ ਵਾਲ- ਵਾਲੀਬਾਲ ਦੀ ਟੀਮ ਉੱਨੀ ਸੌ ਚੁਰੰਜਾ ਤੋਂ ਚੱਲ ਰਹੀ ਹੈ ਜੀ।
ਠੀਕ ਆ,
ਬਹੁਤ ਪੁਰਾਣੀ ਟੀਮ, ਬਹੁਤ ਵਧੀਆ ਟੀਮ ਹੈ ਜੀ, ਪੰਜਾਬ ਲੈਵਲ ਦੀ ਹੈ ਜੀ।
ਹਾਂਜੀ,
ਉਹਦੇ ਅਸੀਂ ਇੱਥੇ ਗਰਾਊਂਡ ਬਣਾ ਰਹੇ, ਟੂਰਨਾਮੈਂਟ ਵੀ ਕਰਾਵਾਂਗੇ ਹੌਲੀ ਹੌਲੀ ਕਰਕੇ ਜੀ।
ਠੀਕ ਆ, ਠੀਕ ਆ।
ਪਿੰਡ ਦੇ ਬਹੁਤ ਪੜ੍ਹੇ ਲਿਖੇ ਇੱਥੇ ਦੇ ਜਿਹੜੇ ਵਿਦਵਾਨ ਨੇ, ਸਾਡੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਪ੍ਰੋਫੈਸਰ ਕੁਲਵੰਤ ਸਿੰਘ ਫਾ- ਜਿਹੜੇ ਫਾਰਸੀ ਦੇ ਬੜੇ ਵੱਡੇ ਵਿਦਵਾਨ ਸੀਗੇ, ਉਹ ਇਸ ਪਿੰਡ ਦੇ ਜੰਮਪਲ।
ਹੂੰ, ਹਾਂਜੀ ਹਾਂਜੀ
ਡਾਕਟਰ ਕੇਹਰ ਸਿੰਘ ਜਿਹੜੇ ਚੇਅਰਮੈਨ ਰਹੇ ਆ ਪੰਜਾਬ ਸਕੂਲ ਸਿੱਖਿਆ ਬੋਰਡ ਦੇ,
ਸਿੱਖਿਆ ਬੋਰਡ ਦੇ
ਜੀ, ਠੀਕ ਹੈ।
ਐਕਸੀਅਨ, ਇੱਥੋਂ ਤੱਕ ਸਾਡੇ ਬਿਜਲੀ ਬੋਰਡ ਦੇ ਚੀਫ ਇੰਜੀਨੀਅਰ
ਚੀਫ ਚੀਫ ਇੰਜੀਨੀਅਰ ਬਿਜਲੀ ਬੋਰਡ।
ਹੂੰ,
ਤੇ ਈਟੀਓ ਤੇ ਕਸਟਮ ਆਫੀਸਰ ਪਰਮਜੀਤ ਸਿੰਘ ਜਿਹੜੇ ਇੱਥੋਂ ਦੇ ਪਿੰਡ ਦੇ ਬਹੁਤ ਬਹੁਤ, ਹਾਂਜੀ, ਬੜੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਜਿਹੜੇ ਪਹੁੰਚੇ ਆ।
ਕਾਫੀ ਪੜ੍ਹਿਆ ਲਿਖਿਆ ਪਿੰਡ ਹੈ।
ਭਾਵੇਂ ਕਿ ਇਹ ਪਿੰਡ ਜਿਹੜਾ ਸ਼ਹਿਰ ਤੋਂ ਬਹੁਤ ਦੂਰ ਹੈ, ਘੁੱਗ ਵਸਦਾ ਪਿੰਡ ਹੈਗਾ।
ਹੂੰ, ਕਾਫੀ ਦੂਰ ਆ, ਹਾਂਜੀ। ਹੂੰ,
ਇਹਨੂੰ ਅਜੇ ਇੱਥੇ ਜਿਹੜੀਆਂ ਹੁਣ ਤਾਂ ਸਹੂਲਤਾਂ ਕਾਫੀ ਹੈਗੀਆਂ, ਪਹਿਲਾਂ ਇੱਥੋਂ ਆਉਣ ਜਾਣ ਦੀ ਸਹੂਲਤ ਬਹੁਤ ਘੱਟ ਸੀਗੀ।
ਠੀਕ ਹੈ ਜੀ।
ਤੋ ਅੱਜ ਇਹ ਪਿੰਡ ਜਿਹੜਾ ਹੈਗਾ ਪੂਰਾ ਵਿਕਾਸ ਕਰ ਰਿਹਾ ਤੇ ਅਸੀਂ ਜਿੰਨੇ ਵੀ ਰਿਟਾਇਰਡ ਬੰਦੇ ਆ ਜਾਂ ਜਿਹੜੇ ਇਨ ਸਰਵਿਸ ਹੈਗੇ ਆ, ਸਾਡੇ ਨਾਲ ਜੁੜੇ ਹੋਏ ਆ, ਇਹ ਵੱਡਾ ਸਹਿਯੋਗ ਮਿਲ ਰਿਹਾ ਔਰ ਇਸ ਸਹਿਯੋਗ ਦੇ ਨਾਲ ਅਸੀਂ ਪਿੰਡ ਨੂੰ ਕੋਸ਼ਿਸ਼ ਕਰਾਂਗੇ ਕਿ ਅੱਗੇ ਲੈ ਕੇ ਜਾਣ ਦੀ, ਕਿ ਇਹਨੂੰ ਵਧੀਆ ਬਣਾ ਸਕੀਏ।
ਹੂੰ, ਠੀਕ ਹੈ, ਧੰਨਵਾਦ।